ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਕਟਾਣਾ ਸਾਹਿਬ ਆ, ਮਤਲਬ ਕਿ ਸਿੱਖ ਧਰਮ ਦੇ ਗੁਰੂ ਸਾਹਿਬ ਦਾ ਗੁਰਦੁਆਰਾ ਸਾਹਿਬ ਆ। ਪੂਰੀ ਗੱਲ ਸੁਣਿਓ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਗੋਬਿੰਦ ਸਿੰਘ ਜੀ। ਵੈਸੇ ਤਾਂ ਚਲੋ ਗੱਲ ਇਹ ਹੁੰਦੀ ਹੈ ਵੀ ਜਿਹੜੇ ਸਕੂਲ ਦਾ ਕੋਈ ਵੀ ਪ੍ਰਿੰਸੀਪਲ ਆ, ਸਕੂਲ ਦਾ ਕੋਈ ਵੀ ਟੀਚਰ ਆ, ਉਹ ਟੀਚਰ ਸਾਰਿਆਂ ਦਾ ਹੁੰਦਾ ਹੈ ਨਾ, ਵੀ ਕਲਾਸ ਵਿੱਚ ਚਾਹੇ ਕੋਈ ਹਿੰਦੂ ਬੱਚਾ ਬੈਠਾ, ਚਾਹੇ ਮੁਸਲਮਾਨ ਬੈਠਾ, ਚਾਹੇ ਕੋਈ ਹੋਰ ਬੈਠਾ, ਅਤੇ ਉਹਦਾ ਟੀਚਰ ਦਾ ਕੰਮ ਹੁੰਦਾ ਬੱਚਿਆਂ ਨੂੰ ਸਿੱਖਿਆ ਦੇਣੀ, ਬੱਚਿਆਂ ਦਾ ਕੰਮ ਹੁੰਦਾ ਸਿੱਖਿਆ ਦੇਣੀ। ਐਵੇਂ ਗੁਰੂ ਹਰਗੋਬਿੰਦ ਸਾਹਿਬ ਆਪਾਂ ਚਲੋ ਕਹਿੰਦੇ ਹਾਂ ਵੀ ਸਿੱਖਾਂ ਦੇ ਗੁਰੂ ਨੇ। ਸਿੱਖ ਦਾ ਮਤਲਬ ਵੀ ਇਹੀ ਵੀ ਸਿੱਖਣਾ। ਹੁਣ ਇਹ ਦੋ ਬੱਚੇ ਨੇ, ਚਲੋ ਮੈਂ ਨਾ ਵੈਸੇ ਅੱਜ ਇਹ ਬੱਚਿਆਂ ਦਾ ਨਾਮ ਨਹੀਂ ਲੈਣਾ ਹੈਗਾ, ਕਿਉਂਕਿ ਮੈਂ ਅੱਜ ਡਰਦਾ। ਅੱਗੇ ਮੈਂ ਨਾਮ ਲੈ ਲੈਂਦਾ ਹੁੰਦਾ, ਅੱਗੇ ਨਾਮ ਲੈ ਕੇ ਦੱਸ ਵੀ ਦਿੰਦਾ ਵੀ ਕਿਹੜਾ ਧਰਮ ਆ, ਹੈ ਨਾ। ਅੱਜ ਮੈਂ ਡਰਦਾ ਕਿਉਂਕਿ ਜੋ ਚੱਲਦਾ ਆ ਵੀ ਸਾਰੇ ਪਾਸੇ, ਚਾਹੇ ਉਹ ਦਲਜੀਤ ਦੀ ਮੂਵੀ ਦੀ ਕੰਟਰੋਵਰਸੀ ਲਾ ਲਓ, ਚਾਹੇ ਧਰਮਾਂ ਦੇ ਵਿੱਚ ਰੌਲੇ ਲਾ ਲਓ, ਵੀ ਅੱਜ ਮੈਨੂੰ ਡਰ ਲੱਗਦਾ। ਬਸ ਮੈਂ ਇਹ ਕਹੂੰਗਾ ਵੀ ਇਹ ਵੀ ਬੱਚੇ ਆਏ ਨੇ, ਇਹ ਵੀ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਮੰਨ ਕੇ ਇੱਥੇ ਸੇਵਾ ਕਰਨ ਆਉਂਦੇ ਨੇ, ਬਹੁਤ ਟਾਈਮ ਹੋ ਗਿਆ, ਹੈ ਨਾ। ਮਤਲਬ ਦੇਖੋ ਵੀ ਪਰ ਆਪਾਂ ਨੂੰ ਇਹ ਦੇਖੋ ਸਿੱਧੀ ਗੱਲ, ਜਦੋਂ ਬੰਦਾ ਪੈਦਾ ਹੁੰਦਾ, ਛੋਟੇ ਜਿਹੇ ਬੱਚੇ ਨੂੰ ਨਹੀਂ ਪਤਾ ਹੁੰਦਾ ਵੀ ਮੈਂ ਕਿਹੜੇ ਦੇਸ਼ 'ਚ ਗਿਆ ਜਾਂ ਕਿਹੜਾ ਮੇਰਾ ਧਰਮ ਆ, ਕੀ ਆ ਕੀ ਆ ਨਹੀਂ, ਹੈ ਨਾ। ਰਾਮਚੰਦਰ ਜੀ ਆਏ, ਰਾਮਚੰਦਰ ਜੀ ਨੇ ਲੋਕਾਂ ਦਾ ਉਧਾਰ ਕੀਤਾ। ਕ੍ਰਿਸ਼ਨ ਜੀ ਆਏ, ਕ੍ਰਿਸ਼ਨ ਜੀ ਨੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ, ਲੋਕਾਂ ਦਾ ਉਧਾਰ ਕੀਤਾ। ਗੁਰੂ ਨਾਨਕ ਦੇਵ ਜੀ ਆਏ, ਗੁਰੂ ਗੋਬਿੰਦ ਸਿੰਘ ਜੀ ਆਏ, ਸੰਤ ਮਹਾਂਪੁਰਖ ਆਏ। ਮਤਲਬ ਤੁਸੀਂ ਹਿਸਟਰੀ ਪੜ੍ਹ ਲਓ ਸਾਰੇ ਧਰਮਾਂ ਦੀਆਂ, ਉਹਨਾਂ ਨੇ ਲੋਕਾਂ ਦਾ ਉਧਾਰ ਕੀਤਾ, ਨਾ ਕਿ ਇੱਕ ਇਕੱਲੀ ਕਮਿਊਨਿਟੀ ਦਾ। ਗੁਰੂ ਗੋਬਿੰਦ ਸਿੰਘ ਜੀ, ਭਾਈ ਗਨੀ ਖਾਂ ਨਬੀ ਖਾਂ ਸਾਹਿਬ, ਉਹ ਮੁਸਲਮਾਨ, ਉਹਨਾਂ ਦੇ ਘਰੇ ਗਏ। ਟੋਡਰਮਲ ਜੀ, ਉਹਨਾਂ ਨੇ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ। ਹਾਂਜੀ, ਭਾਈ ਬਾਲਾ ਮਰਦਾਨਾ ਜੀ। ਮਤਲਬ ਕਹਿਣ ਦਾ ਭਾਵ ਇਹ ਆ, ਦੇਖੋ ਆਪਾਂ ਦੁਨੀਆ ਤੋਂ ਜਾਣਾ ਸਾਰਿਆਂ ਨੇ, ਜਿੱਥੇ ਜਾਣਾ ਆ, ਚਾਹੇ ਉਹ ਸਵਰਗ ਆ ਚਾਹੇ ਉਹ ਨਰਕ ਆ, ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਸਵਰਗ ਨਰਕ ਕਿਹੜੇ ਦੇਸ਼ ਦੇ ਵਿੱਚ ਆ। ਜਿਹਨੇ ਕੈਨੇਡਾ ਜਿਹਦੀ ਡੈਥ ਹੋਣੀ ਆ, ਉਹਨੇ ਵੀ ਜਾਂ ਸਵਰਗ ਜਾਣਾ ਜਾਂ ਨਰਕ ਜਾਣਾ ਜਾਂ ਸੱਚਖੰਡ ਜਾਣਾ ਆ, ਉਹ ਇੱਕ ਆ। ਮਤਲਬ ਇਹ ਥੋੜ੍ਹਾ ਦੇਖੋ, ਇਹ ਮਤਲਬ ਇਹ ਕਲਾਸਿਸ ਨੇ, ਚਾਹੇ ਤੁਸੀਂ ਦੇਸ਼ ਲਾ ਲਓ, ਇਹ ਇੰਡੀਆ ਆ, ਕੋਈ ਚਾਈਨਾ ਆ, ਕੋਈ ਬੰਗਲਾਦੇਸ਼ ਆ, ਉਵੇਂ ਹੀ 9th ਆ, 10th ਆ, 5th ਆ, 6th ਆ, ਨਰਸਰੀ ਆ। 10th ਤੋਂ ਬਾਅਦ ਪਾਸ ਹੋਣਾ, ਰਿਜ਼ਲਟ ਆਉਣਾ ਬੋਰਡ ਦਾ, ਉਹ 'ਚੋਂ ਕੋਈ ਫੇਲ ਆ, ਕੋਈ ਪਾਸ ਆ। ਐਵੇਂ ਹੀ ਆਪਾਂ ਦੁਨੀਆ 'ਤੇ ਆਏ ਆ, ਕੋਈ ਕਿਸੇ ਦੇਸ਼ 'ਚ ਆ, ਕੋਈ ਕਿਸੇ ਦੇਸ਼ 'ਚ ਆ। ਕਿਸੇ ਨੇ 60 ਸਾਲ ਜਿਉਣਾ, ਕਿਸੇ ਨੇ 100 ਸਾਲ ਜਿਉਣਾ ਆ। ਮਤਲਬ ਦੇਖੋ ਵੀ ਬੜਾ ਵਧੀਆ ਲੱਗਦਾ, ਇਹ ਵੀ ਬੱਚੇ ਸੇਵਾ ਕਰਨ ਆਏ ਹੋਏ ਨੇ, ਚਾਹੇ ਇਹ ਹੋਰ ਧਰਮ ਦੇ ਨੇ, ਮੈਂ ਵੀ ਚਲੋ ਇੱਥੇ ਆਇਆ ਆ। ਪਰਮਾਤਮਾ ਇੱਕ ਆ, ਗੁਰੂ ਸਾਹਿਬ ਇੱਕ ਨੇ, ਰੱਬ ਇੱਕ ਆ, ਠੀਕ ਆ। ਮਤਲਬ ਕਿੱਥੇ ਤਾਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਪੰਜਾਬ, ਇਹਦੇ ਪੰਜ ਦਰਿਆ ਸੀਗੇ। ਜੇ ਹੁਣ ਤੁਸੀਂ ਦਰਬਾਰ ਸਾਹਿਬ ਜਾਓ, ਦੋ ਦਰਿਆ ਆਉਂਦੇ ਨੇ, ਉਹ ਪੰਜ ਤਿੰਨ ਕਿੱਥੇ ਗਏ? ਕਿੱਡਾ ਵੱਡਾ ਪੰਜਾਬ ਸੀਗਾ, ਇਹ ਹੋਰ ਛੋਟਾ ਹੋਈ ਜਾਂਦਾ ਆ। ਸਾਡੀ ਸਮਝ ਵੱਡੀ ਹੋਈ ਜਾਂਦੀ ਆ, ਕਿੱਡੀ ਟੈਕਨੋਲੋਜੀ ਆ ਗਈ, ਕਿੱਡਾ ਐਡਵਾਂਸ ਆਪਾਂ AI ਤੱਕ ਪਹੁੰਚ ਗਏ।
ਮਤਲਬ ਆਪਣਾ ਜ਼ੋਰ ਕਿੱਥੇ ਲੱਗਿਆ ਹੁੰਦਾ ਵੀ I am the best, I am the best, you are the wrong, you are the wrong, everything is wrong, I am the best. ਸਾਡਾ ਸੋਚਣਾ ਬਸ ਇਹੀ ਆ। ਪਰ ਰੱਬ ਕਿਹੜੇ ਦੇਸ਼ 'ਚ ਰਹਿੰਦਾ ਆ? ਰੱਬ ਦਾ ਦੇਸ਼ ਕਿਹੜਾ ਆ? ਪਰਮਾਤਮਾ ਦਾ ਦੇਸ਼ ਕਿਹੜਾ ਆ? ਦੱਸੋ ਮੈਨੂੰ। ਪਰਮਾਤਮਾ ਨੂੰ ਜੇ ਤੁਸੀਂ ਇੱਕ ਦੇਸ਼ ਦੇ ਵਿੱਚ ਇਕੱਠਾ ਕਰ ਲਿਆ, ਇਹਦਾ ਮਤਲਬ ਪਰਮਾਤਮਾ ਉਹਨਾਂ ਕੁ। ਆਪਾਂ ਕਹਿੰਦੇ ਹਾਂ ਵੀ ਪਰਮਾਤਮਾ ਅੱਲਾ ਵਾਹਿਗੁਰੂ ਸਭ ਤੋਂ ਵੱਡਾ। ਫਿਰ ਯਾਰ ਮਤਲਬ ਇੱਕ ਇੱਕ ਆਪਾਂ ਵੈਸੇ ਸਾਰੇ ਧਰਮ ਗੱਲ ਕਰਦੇ ਇੱਕ ਓੰਕਾਰ, ਫਿਰ ਹੋਰ ਵੀ ਜੇ ਸਾਰੇ ਇੱਕ ਨੇ, ਮਤਲਬ ਦੇਖੋ ਫਿਰ ਇਹ ਰੌਲੇ ਰੱਪੇ ਕਾਹਦੇ ਨੇ ਵੀ ਇਹ ਦੇਸ਼ ਉਹ ਦੇਸ਼, ਇਹ ਲੜਾਈਆਂ, ਇਹ ਸਾਡਾ ਧਰਮ, ਇਹ ਉਹਨਾਂ ਦਾ ਧਰਮ, ਇਹ ਸਾਡੀ ਜਾਤ ਸਾਡਾ। ਅੱਛਾ, ਇਹ ਵੀ ਕਹਿਣਗੇ ਵੀ ਫਲਾਣਾ ਸ਼ਹੀਦ ਸਾਡੀ ਜਾਤ ਵਿੱਚੋਂ ਹੋਇਆ। ਪਹਿਲੀ ਗੱਲ ਤਾਂ ਇਹ ਆ ਵੀ ਗੰਗਾ ਜਮਨਾ ਜੇ ਨਦੀਆਂ ਨੇ, ਉਹ ਜਦੋਂ ਸਮੁੰਦਰ ਦੇ ਵਿੱਚ ਰਲ ਗਈਆਂ, ਉਹ ਸਮੁੰਦਰ ਬਣ ਜਾਂਦੀਆਂ ਨੇ। ਸਮੁੰਦਰ ਦੇ ਵਿੱਚ ਤੁਸੀਂ ਲੱਭ ਨਹੀਂ ਸਕਦੇ ਵੀ ਜਮਨਾ ਕਿਹੜੀ ਆ, ਗੰਗਾ ਕਿਹੜੀ ਆ। ਐਵੇਂ ਜਿਹੜਾ ਸ਼ਹੀਦ ਸਿੰਘ ਆ, ਕੋਈ ਵੀ ਆ, ਉਹ ਜਿਹੜੇ ਲੈਵਲ 'ਤੇ ਪਹੁੰਚ ਗਿਆ, ਉਹਦਾ ਲੈਵਲ ਪਰਮਾਤਮਾ ਬਣ ਗਿਆ, ਉਹ ਤਾਂ ਉੱਠ ਗਿਆ ਜਾਤ ਪਾਤ ਦੇ ਵਿੱਚੋਂ। ਮਤਲਬ ਦੇਖੋ, ਇਹ ਤੁਸੀਂ ਚੱਲ ਧਰਮ ਦੀ ਗੱਲ ਵੀ ਪਰੇ ਕਰ ਦਿਓ, ਐਜੂਕੇਸ਼ਨ ਕਿੰਨੀ ਅੱਜ ਕੱਲ੍ਹ ਸਾਰੇ ਐਜੂਕੇਟਡ ਨੇ ਅੱਜ ਕੱਲ੍ਹ ਸਾਰੇ ਹੀ, ਕਿਉਂਕਿ ਫੋਨ ਦੇ ਵਿੱਚ ਜੋ ਸਾਰਾ ਕੁਛ ਆਪਾਂ ਚਲਾਉਂਦੇ ਹਾਂ, ਏਡੇ ਏਡੇ ਵਿਚਾਰ ਆ ਜਾਂਦੇ ਨੇ। ਅੱਗੇ ਤਾਂ ਇਹ ਹੁੰਦਾ ਸੀਗਾ ਜੇ ਤੁਸੀਂ ਨਹੀਂ ਸਕੂਲ ਵਿੱਚ ਗਏ ਸ਼ਾਇਦ ਤੁਹਾਡੇ ਕੋਲੇ ਚੰਗੇ ਵਿਚਾਰ ਨਾ ਪਹੁੰਚ ਸਕਣ। ਹੁਣ ਤਾਂ ਯਾਰ ਸਟੇਟਸਾਂ 'ਤੇ ਵੈਸੇ ਵੀ ਪਤਾ ਸਾਰੀ ਗੱਲ ਲੱਗਦੀ ਹੈ, ਏਡੀ ਏਡੀਆਂ ਸੋਹਣੀਆਂ ਵੀਡੀਓਜ਼ ਲੋਕੀ ਪਾਉਂਦੇ ਨੇ, ਫਿਰ ਵੀ ਸਾਡਾ ਸੋਚਣ ਦਾ ਲੈਵਲ ਮਤਲਬ ਕਿੱਡਾ ਨੀਵਾਂ ਆ, ਹੈ ਨਾ। ਉਹ ਅਸੀਂ ਏਡੀਆਂ ਏਡੀਆਂ ਗੱਲਾਂ ਕਰਦੇ ਹਾਂ। ਮਤਲਬ ਦੇਖੋ, ਮਤਲਬ ਕਹਿਣ ਦਾ ਭਾਵ ਇਹ ਆ ਵੀ ਰਲ ਮਿਲ ਕੇ ਰਹਿਣਾ ਚਾਹੀਦਾ ਆ। ਆਪਾਂ ਨੂੰ ਇਹ ਨਹੀਂ ਪਤਾ ਵੀ ਕਿੰਨਾ ਟਾਈਮ ਇੱਥੇ ਰਹਿਣਾ, ਪਰ ਇਹ ਪਤਾ ਵੀ ਆਪਾਂ ਇੱਥੋਂ ਜਾਣਾ ਆ। ਇਸ ਕਰਕੇ ਵੀ ਨਾਮ ਜਪੋ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਸਾਰੇ ਪੁਰਾਣੇ ਦੇਖੋ ਮਹਾਂਪੁਰਖ, ਚਾਹੇ ਸੰਤ ਅਤਰ ਸਿੰਘ ਜੀ, ਸੰਤ ਈਸ਼ਰ ਸਿੰਘ ਜੀ, ਚਾਹੇ ਹੋਰ ਧਰਮਾਂ ਦੇ। ਕਈ ਵਾਰ ਦਰਬਾਰ ਸਾਹਿਬ ਦੇਖਦੇ ਹਾਂ, ਉੱਥੇ ਜਦੋਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਪਿੱਛੇ ਦੋ ਇਹ ਸਨਾਤਨੀ ਸਾਧੂ ਬੈਠੇ ਹੁੰਦੇ ਨੇ, ਕਈ ਸਾਲਾਂ ਤੋਂ ਆਉਂਦੇ ਨੇ, ਬੜਾ ਪਿਆਰ। ਮਤਲਬ ਚੰਗੇ ਇਨਸਾਨਾਂ ਦਾ ਸਾਰੇ ਧਰਮਾਂ 'ਚ ਪਿਆਰ ਆ, ਚੰਗੇ ਇਨਸਾਨਾਂ ਦਾ ਸਾਰੇ ਪਾਸੇ ਜਾਂਦੇ ਨੇ। ਅਸੀਂ ਵੀ ਲੋਕਾਂ ਦਾ, ਹੋਰਾਂ ਦਾ ਵੀ ਸਤਿਕਾਰ ਕਰਦੇ ਹਾਂ, ਉਹ ਆਪਣੇ, ਕਿਉਂਕਿ ਇੱਕ ਆ ਸਾਰੇ, ਇੱਕ ਓੰਕਾਰ, ਸਾਰਾ ਕੁਝ ਇੱਕ ਆ। ਹਾਂ, ਪਹਿਲਾਂ ਦੇਖੋ ਜਿਵੇਂ ਸਕੂਲ ਦੇ ਪ੍ਰਿੰਸੀਪਲਸ ਹੁੰਦੇ ਨੇ, ਬਦਲਦੇ ਰਹਿੰਦੇ ਨੇ, ਟੀਚਰਸ ਬਦਲੀਆਂ ਹੁੰਦੀਆਂ ਰਹਿੰਦੇ, ਐਵੇਂ ਹੀ ਪੁਰਾਣੇ ਯੁੱਗਾਂ ਵਿੱਚ ਰਾਮਚੰਦਰ ਜੀ ਆਏ, ਫਿਰ ਕ੍ਰਿਸ਼ਨ ਜੀ ਆਏ, ਗੁਰੂ ਨਾਨਕ ਦੇਵ ਜੀ ਆਏ। ਮਤਲਬ ਇਹ ਉਹ ਲੋਕਾਂ ਦਾ ਉਧਾਰ ਕੀਤਾ ਉਹਨਾਂ ਨੇ। ਮਤਲਬ ਕਿੱਥੇ ਐਜੂਕੇਸ਼ਨ ਕਿੰਨੇ ਲੈਵਲ 'ਤੇ, ਕਿੰਨੇ ਧਾਰਮਿਕ ਗ੍ਰੰਥ, ਫਿਰ ਵੀ ਸਾਡਾ ਸੋਚਣ ਦਾ ਲੈਵਲ ਮਤਲਬ ਕਿੱਡਾ ਛੋਟਾ ਵੀ ਐਵੇਂ ਨਹੀਂ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ। ਕਿੱਡਾ ਹੁਣ ਤਾਂ ਸਾਰੇ ਹੀ ਐਜੂਕੇਟਡ ਆ, ਇਸ ਕਰਕੇ ਰਲ ਮਿਲ ਕੇ ਰਹੋ। ਦੇਸ਼ਾਂ ਦੂਸ਼ਾਂ ਦੀ ਮਤਲਬ ਇਹ ਵਿਤਕਰਿਆਂ ਨੂੰ ਛੱਡੋ, ਪਰਮਾਤਮਾ ਵਾਹਿਗੁਰੂ ਉਹ ਇੱਕ ਆ, ਠੀਕ ਆ। ਫਿਰ ਆਪਾਂ ਸਾਰੇ ਹੀ ਇੱਕ ਆ, ਜੇ ਐਡੀ ਸਮਝ ਆ ਵੀ ਫਿਰ ਇਕੱਠੇ ਹੋਣ ਦੀ ਕੋਸ਼ਿਸ਼ ਕਰੋ। ਧੰਨਵਾਦ।